ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਮੇਂ ਸਿਕਰੀ, Ashwani sikri and sons ਤੋਂ। ਕਿਸਾਨ ਵੀਰੋ, ਅੱਗੇ ਵੀ ਆਪਾਂ ਤੁਹਾਨੂੰ ਵੀਡੀਓ ਦੇ ਰਾਹੀਂ ਬਹੁਤ ਚੀਜ਼ਾਂ ਬਾਰੇ ਦੱਸਦੇ ਰਹਿੰਦੇ ਆ ਤੇ ਅੱਗੇ ਵੀ ਐਵੇਂ ਹੀ ਦੱਸਦੇ ਰਵਾਂਗੇ। ਅੱਜ ਜਿਹੜਾ ਆਪਾਂ ਟੌਪਿਕ ਬਾਰੇ ਗੱਲ ਕਰਨ ਜਾ ਰਹੇ ਆ, ਉਹ ਹੈਗਾ ਮੁੱਛਲ ਤੇ ਬਾਸਮਤੀ ਬਾਰੇ। ਜਿਵੇਂ ਕਿ ਆਪਣੇ ਏਰੀਏ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ ਬੈਲਟ ਦੇ ਵਿੱਚ ਬਾਸਮਤੀ ਵੀ ਤੇ ਮੁੱਛਲ ਦੀ ਫਸਲ ਹੈ ਜਿਹੜੀ ਬਹੁਤ ਜ਼ਿਆਦਾ ਲਾਈ ਜਾਂਦੀ ਏ, ਜਿਹਦੇ ਵਿੱਚ ਫਾਰਮਰ ਨੂੰ ਤਕਰੀਬਨ ਤਕਰੀਬਨ ਝੰਡਾ ਰੋਗ ਦੀ ਸਮੱਸਿਆ ਜਿਹੜੀ ਉਹ ਬਹੁਤ ਜ਼ਿਆਦਾ ਆਉਂਦੀ, ਉੱਚਾ ਨੀਵਾਂ ਬੂਟਾ ਬਹੁਤ ਜ਼ਿਆਦਾ ਹੋ ਜਾਂਦਾ ਹੈ, ਜਿਹਦੇ ਕਾਰਨ ਕੀ ਹੁੰਦਾ ਹੈ ਕਿ ਕੁਝ ਬੂਟੇ ਪਹਿਲਾਂ ਨਿਸਰਨੇ ਸ਼ੁਰੂ ਹੋ ਜਾਂਦੇ ਨੇ, ਕੁਝ ਕੀ ਹੁੰਦਾ ਕਿ ਅਗਲੇ ਸਾਲ ਦੁਬਾਰਾ ਉੱਗਰਦੇ ਨੇ, ਜਿਹਦੇ ਕਰਕੇ ਕਿਸਾਨ ਵੀਰਾਂ ਨੂੰ ਬਹੁਤ ਜ਼ਿਆਦਾ ਇਹਦੇ ਤੋਂ ਔਖੇ ਹੋਣਾ ਪੈਂਦਾ, ਸਮੱਸਿਆ ਆਉਂਦੀ। ਅੱਜ ਆਪਾਂ ਤੁਹਾਨੂੰ ਜਿਹੜੇ ਪ੍ਰੋਡਕਟ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈਗਾ U P L company ਦਾ ELECTRON। ਇਹਦੇ ਵਿੱਚ ਜਿਹੜੇ ਤਿੰਨ ਟੈਕਨੀਕਲ ਪਾਏ ਜਾਂਦੇ ਨੇ, ਇੱਕ ਹੈਗਾ ਐਜੋਕਸਿਸਟ੍ਰੋਬਿਨ, ਦੂਸਰਾ ਹੈਗਾ ਥਾਇਓਫੇਨੇਟ ਮਿਥਾਈਲ ਤੇ ਤੀਸਰਾ ਹੈਗਾ ਥਾਇਓਮੈਥੋਕਸਮ। ਜਿਹੜਾ ਐਜੋਕਸਿਸਟ੍ਰੋਬਿਨ ਹੈ ਵੀਰੋ, ਉਹ ਆਪਣੇ ਵੀਰ ਜੀ ਕੰਮ ਕਰਦਾ ਹੈ ਫੰਗੀਸਾਈਡ ਦੇ ਉੱਪਰ, ਜਿਹੜਾ ਕਿ ਸਿਸਟਮੈਟਿਕ ਤੇ ਕੰਟੈਕਟ ਦੋਵੇਂ ਫੰਗੀਸਾਈਡ ਤੇ ਕੰਮ ਕਰਦਾ ਹੈ। ਦੂਸਰਾ ਜਿਹੜਾ ਥਾਇਓਫੇਨੇਟ ਮਿਥਾਈਲ ਹੈ, ਉਹ ਕਰਦਾ ਝੰਡਾ ਰੋਗ ਦੇ ਕੰਮ, ਜਿਵੇਂ ਕਿ ਮੁੱਛਲ ਦੇ ਵਿੱਚ ਜਾਂ ਬਾਸਮਤੀ ਦੀਆਂ ਕੁਝ ਵੀ ਵੈਰਾਈਟੀਆਂ ਨੇ, ਇਹਨਾਂ ਦੇ ਵਿੱਚ ਕੀ ਹੁੰਦਾ ਹੈ ਕਿ ਉੱਚਾ ਨੀਵਾਂ ਬੂਟਾ ਹੋ ਜਾਂਦਾ ਹੈ, ਜਿਹਨੂੰ ਆਪਾਂ ਝੰਡਾ ਰੋਗ ਵੀ ਕਹਿ ਦਿੰਦੇ ਆ। ਉਹਦੇ ਤੇ ਇਹ ਥਾਇਓਫੇਨੇਟ ਮਿਥਾਈਲ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਕੰਮ ਕਰਦਾ ਹੈ। ਤੇ ਤੀਸਰਾ ਇਹਦੇ ਵਿੱਚ ਜਿਹੜਾ ਹੈਗਾ ਉਹ ਹੈਗਾ ਥਾਇਓਮੈਥੋਕਸਮ, ਜਿਹੜਾ ਕਿ ਆਪਣੀ ਜ਼ਮੀਨ ਦੇ ਵਿੱਚ ਸਿਉਂਕ, ਕੀੜੀ ਜਾਂ ਜ਼ਮੀਨੀ ਸੁੰਡੀ ਆ ਜਾਂਦੀ, ਪੈਦਾ ਹੋ ਜਾਂਦੀ ਹੈ, ਉਹਦੇ ਤੇ ਬਹੁਤ ਵਧੀਆ ਕੰਮ ਕਰਦਾ ਹੈ ਤੇ ਗਰੋਥ ਵੀ ਬਹੁਤ ਜ਼ਿਆਦਾ ਵਧੀਆ ਝੋਨੇ ਦੀ ਕਰਾਉਂਦਾ ਹੈ। ਜੇ ਮੰਨ ਕੇ ਚਲੋ ਆਪਣੀ ਜ਼ਮੀਨ ਦੇ ਵਿੱਚ ਸਿਉਂਕ ਕੀੜੀ ਨਾ ਹੋਏਗੀ ਤਾਂ ਆਪਣੀ ਜੜ ਜਿਹੜੀ ਬਹੁਤ ਵਧੀਆ ਵਿਕਾਸ ਕਰੇਗੀ। ਫੰਗੀਸਾਈਡ ਦਾ ਕੰਮ ਵੀ ਇਹਨੇ ਕਰ ਜਾਣਾ ਹੈ, ਕਲੋਰੋ ਦਾ ਕੰਮ ਵੀ ਇਹਨੇ ਕਰ ਜਾਣਾ। ਆਪਾਂ ਨੂੰ ਅੱਡ ਤੋਂ ਜਿਹੜੀ ਇਹ ਕਲੋਰੋ ਵੀ ਇਹ ਬਿਲਕੁਲ ਨਹੀਂ ਪਾਣੀ ਪੈਂਦੀ। ਇਸ ਕਰਕੇ ਕਿਸਾਨ ਵੀਰੋ, ਅਸੀਂ ਤੁਹਾਨੂੰ ਇਹ ਰਿਕਮੈਂਡ ਕਰਨਾ ਚਾਹੁੰਦੇ ਹਾਂ ਕਿ U P L ਦਾ ਇੱਕ ਲੀਟਰ ELECTRON ਤਿੰਨ ਕਿੱਲਿਆਂ ਦੇ ਵਿੱਚ ਇਹਦਾ ਛਿੱਟਾ ਆਉਂਦਾ, ਪਹਿਲੀ ਰੇਹ ਦੇ ਵਿੱਚ ਰਲਾ ਕੇ ਇਸ ਨੂੰ ਪਾਓ, ਕਿਉਂਕਿ ਜੇ ਆਪਾਂ ਪਹਿਲੀ ਰੇਹ ਦੇ ਵਿੱਚ ਹੀ ਇਹਦਾ ਟ੍ਰੀਟਮੈਂਟ ਸ਼ੁਰੂ ਕਰ ਦਾਂਗੇ ਤਾਂ ਜਿਹੜਾ ਝੰਡਾ ਰੋਗ ਦੀ ਸਮੱਸਿਆ ਹੈ ਉਹ ਆਪਾਂ ਨੂੰ ਬਾਸਮਤੀ ਵਿੱਚ ਕਿਸੇ ਵੀ ਵੈਰਾਈਟੀ, ਜਿਵੇਂ ਕੋਈ ਗਿਆਰਾਂ ਇੱਕੀ ਲਾਉਂਦਾ ਹੈ, ਕੋਈ ਮੇਰਾ ਵੀਰ ਮੁੱਛਲ ਲਾਉਂਦਾ ਹੈ, ਚੌਦਾਂ ਸੌ ਇੱਕ ਲਾਉਂਦਾ ਹੈ, ਕੋਈ ਵੀ ਬਾਸਮਤੀ ਹੈ, ਮੁੱਛਲ ਦੀ ਵੈਰਾਈਟੀ ਹੈ, ਉਹਦੇ ਵਿੱਚ ਇਹ ਬਹੁਤ ਵਧੀਆ ਕੰਮ ਕਰਦਾ ਹੈ। ਇਹਦਾ ਖਰਚਾ ਵੀ ਬਹੁਤ ਜਾਇਜ਼ ਹੈ। ਦੂਸਰੀ ਗੱਲ, ਜਿੱਦਾਂ ਤੁਸੀਂ ਸਾਡੀ ਵੀਡੀਓ ਨੂੰ ਪਹਿਲਾਂ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਸਾਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈ, ਉਸ ਤਰ੍ਹਾਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ ਤਾਂ ਕਿ ਜੋ ਮੁੱਛਲ ਦੀ ਬਿਜਾਈ ਮੇਰੇ ਵੀਰ ਕਰ ਚੁੱਕੇ ਨੇ ਉਹਨਾਂ ਦਾ ਫਾਇਦਾ ਹੋ ਸਕੇ, ਉਹਨਾਂ ਦੇ ਪੈਸੇ ਬਚ ਸਕਣ, ਉਹਨਾਂ ਦਾ ਸਮਾਂ ਬਚ ਸਕੇ।
ਇਹ U P L company ਦਾ ਹੈ, ਬ੍ਰਾਂਡਡ ਕੰਪਨੀ ਦਾ ਹੈ, M N C company ਦਾ ਹੈ, ਜਿਹੜਾ ਕਿ ਆਸਾਨੀ ਦੇ ਨਾਲ ਤੁਹਾਨੂੰ ਹਰ ਸ਼ਹਿਰ ਚੋਂ ਮਿਲ ਸਕਦਾ ਹੈ। ਵੇਖੋ ਵੀਰੋ, ਸਾਡਾ ਮਕਸਦ ਜਿਹੜਾ ਹੈ ਉਹ ਵੀਡੀਓ ਬਣਾਉਣ ਦਾ ਪੈਸੇ ਕਮਾਉਣਾ ਨਹੀਂਗਾ। ਸਾਡਾ ਮਕਸਦ ਇਹ ਹੈ ਕਿ ਸਾਡੇ ਕਿਸਾਨ ਨੂੰ ਅਸੀਂ ਵੀਡੀਓ ਦੇ ਪ੍ਰਤੀ ਜਾਗਰੂਕ ਕਰ ਸਕੀਏ। ਇਹ ਪ੍ਰੋਡਕਟ ਬਾਸਮਤੀ ਤੇ ਮੁੱਛਲ ਦੋਵਾਂ ਵਾਸਤੇ ਕਿੰਗ ਪ੍ਰੋਡਕਟ ਹੈ। ਤੁਸੀਂ ਇਹਨੂੰ ਵਰਤੋ, ਇਸ ਦਾ ਵੱਧ ਤੋਂ ਵੱਧ ਲਾਭ ਉਠਾਓ ਤੇ ਤੁਹਾਡਾ ਸਮਾਂ ਵੀ ਬਚੇਗਾ ਤੇ ਤੁਹਾਡਾ ਫਾਇਦਾ ਵੀ ਹੋਵੇਗਾ। ਅਖੀਰ ਤੇ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਵੀਰੇ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਤਾਂ ਕਿ ਫਾਰਮਰ ਦਾ ਜਿਹੜਾ ਉਹ ਫਾਇਦਾ ਹੋ ਸਕੇ। ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ ਹੈ। ਜਿਹੜੇ ਵੀ ਕਿਸਾਨ ਵੀਰ ਨੇ ਇਸ ਪ੍ਰੋਡਕਟ ਬਾਰੇ ਜਾਣਕਾਰੀ ਲੈਣੀ ਹੋਵੇ, ਮੈਨੂੰ ਸਵੇਰੇ ਦਸ ਵਜੇ ਤੋਂ ਬਾਅਦ, ਸ਼ਾਮੀ ਸੱਤ ਵਜੇ ਤੋਂ ਪਹਿਲਾਂ ਕਦੀ ਵੀ ਫੋਨ ਲਾ ਸਕਦਾ ਹੈ। ਬਾਕੀ ਗੂਗਲ ਤੇ ਆਪਣੀ ਲੋਕੇਸ਼ਨ ਪਾਈ ਹੋਈ ਹੈ, ਜਿਹੜਾ ਵੀਰ ਇੱਥੇ ਆਉਣਾ ਚਾਹੁੰਦਾ ਹੈ ਗੂਗਲ ਤੇ ਆਪਣੀ ਲੋਕੇਸ਼ਨ ਸਰਚ ਕਰ ਸਕਦਾ ਹੈ। ਮੈਂ ਤੁਹਾਡਾ ਆਪਣਾ ਸਮੇਂ ਸਿਕਰੀ, Ashwani sikri and sons ਤੋਂ। ਮੇਰੀ ਦੁਕਾਨ ਫਰੀਦਕੋਟ ਸਾਦਿਕ ਮੇਨ ਰੋਡ ਦੇ ਉੱਪਰ, ਪਿੰਡ ਕੇਸਰ ਸਿੰਘ ਵਾਲਾ।